ਸਰ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਕੈਪਟਨ ਬਲਦੇਵ ਸਿੰਘ ਜੀ।
ਕੀ ਕੰਮ ਕਰਦੇ ਹੋ?
ਆਪਣਾ ਟੀਵੀ ਫਰਿੱਜਾਂ ਦਾ ਸ਼ੋਰੂਮ ਹੈ।
ਤੇ ਕੀ ਕਹਿਣਾ ਚਾਹੁੰਦੇ ਅੱਜ ਦੀ ਜਿਹੜੀ ਬਾਰਿਸ਼ ਹੋ ਰਹੀ ਹੈ?
ਅੱਜ ਦੀ ਬਾਰਿਸ਼ ਨੇ ਤੇ ਰੱਬ ਨੇ ਬਹਿ ਜਾ ਬਹਿ ਜਾ ਕਰਾਤੀ ਦੁਨੀਆ ਦੀ। ਇਹ ਤੇ ਥੱਲੋਂ ਕੋਈ ਆ ਗਈ ਹੈ ਹਿਸਾਬ ਨਾਲ 4-5 ਘੰਟੇ ਲਗਾਤਾਰ ਮੀਂਹ ਪੈਣ ਡਿਆ। ਚੌਂ ਪੰਜਾਂ ਘੰਟਿਆਂ ਦੇ ਵਿੱਚ ਇੰਨੀ ਬਾਰਿਸ਼ ਦੇ ਨਾਲ ਪਾਣੀ ਦੇ ਸਾਰੇ ਦੁਕਾਨਾਂ ਦੇ ਬੂਹਿਆਂ ਅੱਗੇ ਖੜੋਤਾ, ਦੁਕਾਨਾਂ ਸਾਰੀਆਂ ਬੰਦ ਹੋ ਚੁੱਕੀਆਂ ਵਾ ਵੀ ਕੋਈ ਗਾਹਕ ਤੇ ਆਉਣਾ ਨਹੀਂ ਇਹੋ ਜਿਹੇ ਮੀਂਹ ਦੇ ਵਿੱਚ। ਇਹ ਕਾਰੋਬਾਰ ਸਾਰੇ ਠੱਪ ਹੋਏ ਪਏ ਆ ਮੀਂਹ ਦੇ ਨਾਲ।
ਤੇ ਲੋਕੀ ਜਿਹੜੇ ਗਰਮੀ ਬੜੀ ਸੀ, ਅੱਤ ਦੀ ਗਰਮੀ, ਹੁੰਮਸ ਬੜਾ ਸੀ, ਤੇ ਕੀ ਹੋਣਾ ਕਿਸ ਤਰ੍ਹਾਂ ਨਾਲ ਕਿ ਗਰਮੀ ਠੀਕ ਹੈ ਕਿ ਬਾਰਿਸ਼ ਠੀਕ ਹੈ?
ਇਹ ਤਾਂ ਪਰਮਾਤਮਾ ਦੇ ਵੱਸ ਦੀ ਗੱਲ ਹੈ ਜੀ, ਆਪਾਂ ਤਾਂ ਕਹਿ ਨਹੀਂ ਸਕਦੇ ਵੀ ਜੋ ਕੁਦਰਤ ਨੇ ਕਰਨਾ ਉਹੀ ਕਰਨਾ। ਆਪਾਂ ਤਾਂ ਇਹ ਆ ਵੀ ਕਿ ਆਣੇ ਵੀ ਮਹਾਰਾਜ ਜਿੰਨੇ ਕੋ ਪਾਤਾ ਠੀਕ ਹੈ, ਪਰ ਹੁਣ ਬਾਰਿਸ਼ ਤੋਂ ਵੀ ਸਭ ਲੋਕ ਜਿਹੜੇ ਆ ਕਿ ਦੁਖੀ ਹੋ ਗਏ ਆ ਜਦੋਂ।
ਜੇ ਅਗਰ ਬਾਰਿਸ਼ ਜ਼ਿਆਦਾ ਹੁੰਦੀ ਹੈ ਤੇ ਫਿਰ ਨੁਕਸਾਨ?
ਫਿਰ ਨੁਕਸਾਨ ਤੇ ਹੈ ਹੀ ਆ, ਫਿਰ ਫਸਲਾਂ ਦਾ ਵੀ ਨੁਕਸਾਨ ਹੈ ਤੇ ਹੜ੍ਹ ਆਉਂਦੇ ਆ, ਫਿਰ ਚਾਂਸ ਆ ਤੇ ਫਿਰ ਜਨਤਾ ਜਿਹੜੀ ਆ ਪਰੇਸ਼ਾਨ ਹੋਰ ਜ਼ਿਆਦਾ ਹੋ ਜੂਗੀ।
ਇਹ ਦੁਕਾਨਾਂ ਕਿਉਂ ਬੰਦ ਹੋ ਗਈਆਂ?
ਦੁਕਾਨਾਂ ਤੇ ਸਵੇਰ ਦੀ ਬਾਰਿਸ਼ ਆ, ਗਾਹਕ ਤਾਂ ਕੋਈ ਹੈ ਨਹੀਂ ਹੈ, ਕਾਰੋਬਾਰ ਸਾਰੇ ਠੱਪ ਹੋਏ ਪਏ ਆ।
ਨਾਮ?
ਮੇਰਾ ਨਾਮ ਗੁਰਿੰਦਰ ਸਿੰਘ ਹੈ ਜੀ।
ਗੁਰਿੰਦਰ ਸਿੰਘ ਜੀ, ਕੀ ਕਹਿਣਾ ਚਾਹੁੰਦੇ ਜਿਹੜੀ ਬਾਰਿਸ਼ ਹੋ ਰਹੀ ਹੈ?
ਜਿਹੜੀ ਬਾਰਿਸ਼ ਹੋ ਰਹੀ ਹੈ, ਮੱਲੋਤਾਰੀ ਹੋ ਰਹੀ ਹੈ, 5 ਘੰਟੇ ਲਗਾਤਾਰ ਹੋ ਰਹੀ ਹੈ। ਇਹਦੇ ਵਿੱਚ ਕੋਈ ਗਾਹਕ ਨਹੀਂ, ਕੋਈ ਨਹੀਂ, ਬੈਠੇ ਆ ਜੀ, ਲੁਤਫ ਲੈ ਰਹੇ ਆ ਬਾਰਿਸ਼ ਦਾ ਜੀ ਬਸ।
ਪਰ ਬਾਰਿਸ਼ ਜ਼ਿਆਦਾ ਹੋਣ ਦੇ ਨਾਲ ਨੁਕਸਾਨ ਵਾ?
ਨੁਕਸਾਨ ਤਾਂ ਹੈਗਾ ਜੀ, ਚਲੋ ਵੀ ਕੁਛ ਚਿਰ ਤੋਂ ਗਰਮੀ ਵੀ ਜ਼ਿਆਦਾ ਪੈ ਰਹੀ, ਉਹਦਾ ਵੀ ਥੋੜਾ ਬਹੁਤਾ ਫਾਇਦਾ ਆ ਵੀ ਨਾਲ ਨੁਕਸਾਨ ਦੇ ਨਾਲ ਕੋਈ ਫਾਇਦਾ ਵੀ ਮਿਲ ਰਿਹਾ।
ਫਾਇਦਾ ਵੀ ਮਿਲ ਰਿਹਾ। ਅਗਰ ਬਾਰਿਸ਼ ਨਾ ਬੰਦੀ ਨੁਕਸਾਨ ਹੋਏਗਾ?
ਹਾਂਜੀ, ਉਹਦੇ ਨਾਲ ਫਿਰ ਇਹ ਆ ਵੀ ਥੋੜਾ ਕੁ ਬਾਜ਼ਾਰਾਂ ਦੇ ਵਿੱਚ ਪਾਣੀ ਪੂਣੀ ਜ਼ਿਆਦਾ ਜਮ੍ਹਾਂ ਹੋ ਜਾਊਗਾ, ਕਈ ਕੁਛ ਆ ਵੀ ਆਵਾਜਾਈ ਠੱਪ ਹੋ ਜਾਊ।
ਦੁਕਾਨਾਂ 'ਚ ਪਾਣੀ ਵੜਿਆ ਪਿਆ।
ਹਾਂਜੀ।
ਇੱਥੇ ਕਿੰਨਾ ਕੁ ਪਾਣੀ ਹੁਣ?
ਬਹੁਤ ਜ਼ਿਆਦਾ ਜੀ, ਆ ਤੁਹਾਡੇ ਸਾਹਮਣੇ ਹੀ ਹੈ ਜੀ, ਵੇਖੋ ਦੁਕਾਨਾਂ ਸਾਰੀਆਂ ਬੰਦ ਹੋ ਗਈਆਂ ਜੀ।
ਕੰਮ ਨਹੀਂ ਹੈਗਾ?
ਕੰਮ ਨਹੀਂ ਹੈਗਾ ਜੀ, 5 ਘੰਟੇ ਚੱਲੇ ਕੰਮ।